ਤਿੰਨ ਨਵੰਬਰ ਦੀ ਰਾਤ ਨੂੰ ਇੱਕ ਮਾਨਕੀ ਪਿੰਡ ਦੇ ਵਿੱਚ ਇੱਕ ਫਾਇਰਿੰਗ ਦੀ ਘਟਨਾ ਹੋਈ ਸੀਗੀ, ਜਿੱਥੇ ਇੱਕ ਧਰਮਵੀਰ ਉਰਫ ਧਰਮਾ ਤੇ ਉਹਦੇ ਇੱਕ ਸਾਥੀ ਗੁਰਵਿੰਦਰ ਤੇ ਇੱਕ ਹੋਰ ਸਾਥੀ ਲਵਪ੍ਰੀਤ, ਆ ਤਿੰਨੋਂ ਖੜੇ ਸੀਗੇ। ਇਹਨਾਂ ਦੇ ਉੱਪਰ ਦੋ ਬਾਈਕ ਦੇ ਉੱਪਰ ਚਾਰ ਬਾਈਕ ਸਵਾਰ ਆਏ, ਜਿਨ੍ਹਾਂ ਨੇ ਫਾਇਰਿੰਗ ਕੀਤੀ, ਜਿਸ ਇਨਸੀਡੈਂਟ ਤੋਂ ਬਾਅਦ ਧਰਮਵੀਰ ਨੂੰ ਇੱਕ ਮਾਈਨਰ ਇੰਜਰੀ ਹੋਈ ਸੀਗੀ, ਬਟ ਉਹਦਾ ਜੋ ਸਾਥੀ ਗੁਰਵਿੰਦਰ ਹੈ, ਉਹਦੀ ਗੋਲੀ ਲੱਗਣ ਕਰਕੇ, ਬਲੱਡ ਲਾਸ ਹੋਣ ਕਰਕੇ ਉਹਦੀ ਡੈਥ ਹੋ ਗਈ ਸੀਗੀ। ਤੇ ਪੁਲਿਸ ਨੇ ਇਮੀਡੀਏਟਲੀ ਐਫ ਆਈ ਆਰ ਦਰਜ ਕੀਤੀ ਤੇ ਐਸ ਪੀ ਡੀ ਪਵਨਜੀਤ ਇਹਨਾਂ ਦੇ ਓਵਰਆਲ ਸੁਪਰਵਿਜ਼ਨ ਦੇ ਅੰਡਰ ਟੀਮਸ ਬਣਾਈਆਂ ਗਈਆਂ, ਜਿਨ੍ਹਾਂ ਦੀ ਸੁਪਰਵਿਜ਼ਨ ਔਰ ਮੋਨੀਟਰਿੰਗ ਡੀ ਐਸ ਪੀ ਡੀ ਤੇ ਡੀ ਐਸ ਪੀ ਸਮਰਾਲਾ ਦੇ ਅੰਡਰ ਸੀ ਆਈ ਇੰਚਾਰਜ ਔਰ ਐਸ ਐਚ ਓ ਸਮਰਾਲਾ ਦੀ ਵੱਖਰੀ ਵੱਖਰੀ, ਔਰ ਇਹਦੇ ਨਾਲ ਨਾਲ ਟੈਕਨੀਕਲ ਇੰਚਾਰਜ ਤੇ ਸਪੈਸ਼ਲ ਬ੍ਰਾਂਚ ਇੰਚਾਰਜ ਦੇ ਅੰਡਰ ਵੀ ਮਲਟੀਪਲ ਟੀਮਸ ਬਣਾਈਆਂ ਗਈਆਂ ਤੇ ਸੀਸੀਟੀਵੀ ਜੋ ਫੁਟੇਜਸ ਚੈੱਕ ਕੀਤੀ ਗਈਆਂ, ਟੈਕਨੀਕਲੀ ਚੈੱਕ ਕੀਤਾ ਗਿਆ, ਫੋਨ ਦੇ ਰਿਕਾਰਡਸ ਵਗੈਰਾ ਚੈੱਕ ਕੀਤੇ ਗਏ ਤੇ ਸ਼ੁਰੂਆਤੀ ਹੀ ਦਿਨਾਂ ਦੇ ਵਿੱਚ ਵਿੱਚ ਗਿਆਰਾਂ ਜੋ ਮੇਨ ਅਕਿਊਜ਼ਡ ਹੈ, ਮੇਨ ਤਾਂ ਪਹਿਲਾਂ ਮੇਨ ਅਕਿਊਜ਼ਡ ਨੂੰ ਆਇਡੈਂਟੀਫਾਈ ਕਰ ਲਿਆ ਸੀਗਾ ਤੇ ਉਦੋਂ ਬਾਅਦ ਇਹਨਾਂ ਦੇ ਗਿਆਰਾਂ ਸਾਥੀਆਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਹਿਊਮਨ ਇੰਟ ਤੇ ਟੈਕਨੀਕਲ ਇੰਟ ਨੂੰ ਫੋਲੋ ਕਰਦੇ ਹੋਏ ਫਾਈਨਲੀ ਫਿਰ ਅੱਠ ਨਵੰਬਰ ਦੀ ਰਾਤ ਪੁਲਿਸ ਨੂੰ ਇੱਕ ਕਨਫਰਮਡ ਸੂਚਨਾ ਮਿਲੀ ਇਨ ਚਾਰੋਂ ਕੇ ਚਾਰੋਂ ਜੋ ਮੇਨ ਅਕਿਊਜ਼ ਸੀਗੇ ਕੇਸ ਦੇ, ਇਹਨਾਂ ਦੇ ਲੁਕੇ ਹੋਣ ਦੀ, ਜੋ ਕਿ ਤਰਨ ਤਾਰਨ ਵਿਖੇ ਇੱਕ ਦਵਿੰਦਰ ਨਾਂ ਦੇ ਪਰਸਨ ਦੇ ਕੋਲ ਇਹਨਾਂ ਨੇ ਆਪਣੀ ਹਾਈਡਿੰਗ ਲਿੱਤੀ ਸੀਗੀ। ਇਮੀਡੀਏਟਲੀ ਕਿਉਂਕਿ ਇਨਫੋਰਮੇਸ਼ਨ ਬੜੀ ਪੁਖਤਾ ਸੀਗੀ ਤੇ ਐਸਪੀਡੀ ਦੇ ਅੰਡਰ ਫਿਰ ਟੀਮਸ ਬਣਾਈਆਂ ਗਈਆਂ ਤੇ ਆਪ ਐਸਪੀਡੀ, ਡੀਐਸਪੀਡੀ ਤੇ ਡੀਐਸਪੀ ਸਮਰਾਲਾ ਦੇ ਨਾਲ ਇਹਨਾਂ ਦੇ ਰਿਸਪੈਕਟਿਵ ਇੰਚਾਰਜਸ ਵਗੈਰਾ ਸਾਰੇ ਭੇਜੇ ਗਏ ਤੇ ਉੱਥੋਂ ਫਿਰ ਦਵਿੰਦਰ ਸਿੰਘ ਦੇ ਘਰੋਂ ਜਦੋਂ ਸਰਚ ਕੀਤੀ ਗਈ ਤੇ ਉੱਥੇ ਚਾਰੋਂ ਕੇ ਚਾਰੋਂ ਜੋ ਅਕਿਊਜ਼ਡ ਹੈ ਉਹ ਉੱਥੇ ਮਿਲ ਗਏ ਸੀਗੇ ਤੇ ਇਹਨਾਂ ਨੂੰ ਅਰੈਸਟ ਕਰਕੇ ਫਿਰ ਨੌ ਤਾਰੀਖ ਨੂੰ ਸਵੇਰੇ ਖੰਨਾ ਲੈ ਕੇ ਆਇਆ ਗਿਆ ਸੀਗਾ ਤੇ ਇਹਨਾਂ ਦੀ ਅਰੈਸਟ ਪਾਈ ਗਈ। ਤੇ ਜਦੋਂ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਿਲ ਕੀਤਾ ਗਿਆ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਨੇ ਦੱਸਿਆ ਕਿ ਜੋ ਇਨਸੀਡੈਂਟ ਵੇਲੇ ਵਰਤੇ ਗਏ ਹਥਿਆਰ ਹੈ, ਉਹਨਾਂ ਨੂੰ ਇਹਨੇ ਇਨ ਦੋਨਾਂ ਨੇ, ਜੋ ਚਾਰੋਂ ਬਲਕਿ ਇਨਫੈਕਟ ਜੋ ਅਕਿਊਜ਼ ਸੀਗੇ, ਇਹਨਾਂ ਨੇ ਕੁੱਬਾ ਪਿੰਡ ਦੇ ਨੇੜੇ ਇੱਕ ਸੁਨਸਾਨ ਬਿਲਡਿੰਗ ਪਈ ਹੈ, ਡਿਫੰਕਟ ਟੋਲ ਪਲਾਜ਼ਾ ਦੀ ਇੱਕ ਬਿਲਡਿੰਗ ਹੈਗੀ, ਉਹਦੇ ਅੰਦਰ ਇਹਨਾਂ ਨੇ ਲੁਕੋਏ ਸੀਗੇ। ਤੇ ਕੱਲ ਜਦੋਂ ਇਹਨਾਂ ਨੂੰ ਉੱਥੇ ਵੈਪਨ ਦੀ ਰਿਕਵਰੀ ਦੇ ਲਈ ਲੈ ਕੇ ਜਾਇਆ ਗਿਆ ਤੇ ਉੱਥੇ ਫਰਸਟ ਫਲੋਰ ਤੇ ਜਾ ਕੇ ਉੱਥੇ ਕਾਫੀ ਕੂੜਾ ਕਰਕਟ ਪਿਆ ਪਿਆ ਹੈਗਾ ਉਸ ਬਿਲਡਿੰਗ ਦੇ ਵਿੱਚ, ਤੇ ਉੱਥੇ ਇਹਨਾਂ ਨੇ ਇੱਕ ਤਾਂ ਵੈਪਨ ਰਿਕਵਰ ਹੋ ਗਿਆ ਸੀਗਾ, ਜੋ ਕਿ ਨੌਂ ਐਮ ਐਮ ਦੀ ਗਲੋਕ ਪਿਸਟਲ ਸੀਗੀ। ਉਹਦੇ ਰਿਕਵਰੀ ਤੋਂ ਬਾਅਦ ਜਦੋਂ ਦੂਜੇ ਵੈਪਨ ਨੂੰ ਰਿਕਵਰ ਕਰਨ ਦੂਜੇ ਕਮਰੇ 'ਚ ਗਏ ਤੇ ਉੱਥੇ ਜੋ ਅਕਿਊਜ਼ਡ ਹੈਗਾ ਹਰਕਰਨ ਉਰਫ ਕਰਨ ਮਾਤਪੁਰ, ਇਹਨੇ ਵੈਪ ਬੱਤੀ ਬੋਰ ਦੀ ਇੱਕ ਪਿਸਟਲ ਉਹਨੂੰ ਕੱਢਿਆ ਤੇ ਕੱਢਦੇ ਸਾਥ ਹੀ ਇਹਨੇ ਸੀਆਈ ਇੰਚਾਰਜ ਵੱਲ ਵੈਪਨ ਨੂੰ ਤਾਣ ਕੇ ਫਾਇਰਿੰਗ ਕੀਤੀ, ਜਿਹਦੇ ਕਰਕੇ ਸਾਡੇ ਸੀਆਈ ਇੰਚਾਰਜ ਨੂੰ ਉਹਨਾਂ ਦੀ ਥਾਈ ਦੇ ਵਿੱਚ ਉਹ ਗੋਲੀ ਲੱਗੀ ਤੇ ਇਮੀਡੀਏਟਲੀ ਸੈਲਫ ਡਿਫੈਂਸ, ਆਪਣੀ ਸੈਲਫ ਡਿਫੈਂਸ ਤੇ ਆਪਣੀ ਟੀਮ ਦੀ ਰਾਖੀ ਦੇ ਲਈ ਫਿਰ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਤੇ ਉਸ ਕਾਰਵਾਈ ਦੇ ਵਿੱਚ ਜੋ ਦੋਸ਼ੀ ਹੈ ਹਰਕਰਨ, ਇਹਦੇ ਗੋਡੇ ਦੇ ਵਿੱਚ ਫਿਰ ਇਹਨੂੰ ਕਾਬੂ ਕਰਨ ਦੇ ਲਈ ਇਹਦੇ ਵੀ ਬੁਲੇਟ ਦੀ ਇੰਜਰੀ ਹੋਈ ਹੈਗੀ। ਇਹਦੇ ਨਾਲ ਨਾਲ ਹੀ ਕਿਉਂਕਿ ਉੱਥੇ ਕੇਓਸ ਮਚ ਗਿਆ ਸੀਗਾ ਜਦੋਂ ਫਾਇਰਿੰਗ ਕੀਤੀ, ਤੇ ਦੂਜਾ ਜੋ ਸਾਥੀ ਹੈਗਾ ਗੁਰਤੇਜ ਤੇਜੀ, ਉਹਨੇ ਉੱਪਰ ਹੀ ਫਰਸਟ ਫਲੋਰ ਤੋਂ ਹੀ ਛਾਲ ਮਾਰਤੀ ਤੇ ਉਹਨੂੰ ਵੀ ਫਿਰ ਥੱਲੇ ਵਾਲੀ ਜੋ ਪੁਲਿਸ ਜੋ ਉੱਥੇ ਖੜੀ ਸੀਗੀ ਮੌਕੇ ਤੇ, ਉਹਨਾਂ ਨੇ ਭੱਜ ਕੇ ਉਹਨੂੰ ਵੀ ਕਾਬੂ ਕਰ ਲਿਆ। ਤੇ ਮੌਕੇ ਤੇ ਆਹ ਦੋਨੋਂ ਹੀ ਜੋ ਮੇਨ ਸ਼ੂਟਰ ਸੀਗੇ ਉਸ ਦਿਨ ਦੀ ਇਨਸੀਡੈਂਟ ਦੇ ਵੇਲੇ, ਦੋਨਾਂ ਨੂੰ ਹੀ ਪੁਲਿਸ ਕਸਟਡੀ ਤੋਂ ਭੱਜਣ ਦੀ ਜੋ ਇਹਨਾਂ ਦੀ ਪੂਰੀ ਕੱਲ੍ਹ ਦੀ ਕਵਾਇਦ ਸੀਗੀ, ਉਹਦੇ ਵਿੱਚ ਰੋਕਿਆ ਗਿਆ ਤੇ ਦੋਨਾਂ ਨੂੰ ਵਾਪਸ ਕਾਬੂ ਕਰਕੇ ਫਿਰ, ਕਿਉਂਕਿ ਦੋਨਾਂ ਨੂੰ ਇੰਜਰੀ ਹੋਈ ਸੀਗੀ, ਤੇ ਸਿਵਲ ਹਸਪਤਾਲ ਸਮਰਾਲਾ ਵਿਖੇ ਇਹਨਾਂ ਨੂੰ ਭਰਤੀ ਕਰਾਇਆ ਗਿਆ। ਤੇ ਸਾਡੇ ਸੀਆਈ ਇੰਚਾਰਜ ਨੇ ਵੀ, ਜਿਨ੍ਹਾਂ ਨੇ ਬਹੁਤ ਬਹਾਦੁਰੀ ਨਾਲ ਇਹਨਾਂ ਨੂੰ ਕਾਬੂ ਕੀਤਾ, ਤੇ ਉਹਨਾਂ ਦਾ ਵੀ ਫਿਰ ਸਿਵਲ ਹਸਪਤਾਲ ਸਮਰਾਲਾ ਵਿਖੇ ਉਹਨਾਂ ਨੂੰ ਭਰਤੀ ਕਰਾਇਆ ਗਿਆ। ਅੱਗੇ ਉਹਨਾਂ ਦਾ ਇਲਾਜ ਹੁਣ ਰਜਿੰਦਰਾ ਹਸਪੀਟਲ ਵਿਖੇ, ਜੋ ਇਹ ਹਰਕਰਨ ਹੈਗਾ ਇਹਨੂੰ ਤੇ ਸਾਡੇ ਸੀਆਈ ਇੰਚਾਰਜ ਨੂੰ ਫਿਰ ਉੱਥੇ ਰੈਫਰ ਕਰਤਾ ਗਿਆ ਹੈਗਾ। ਚਾਰਾ ਜੋ ਅਕਿਊਜ਼ਡ ਹੈ, ਇਹਨਾਂ ਦੀ ਡਿਟੇਲਸ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ ਮੇਨ ਉਸ ਦਿਨ ਤਿੰਨ ਤਾਰੀਖ ਦੀ ਜੋ ਫਾਇਰਿੰਗ ਹੈ, ਉਹਦੇ ਵਿੱਚ ਜੋ ਹਰਕਰਨ ਏਲੀਅਸ ਕਰਨ ਮਾਤਪੁਰ, ਇਹਨੇ ਫਾਇਰਿੰਗ ਕੀਤੀ ਸੀਗੀ, ਇੱਕ ਬੁਲੇਟ ਇਹਨੇ ਫਾਇਰ ਕੀਤੀ ਸੀਗੀ ਤੇ ਦੂਜੀ ਜੋ ਬੁਲੇਟ ਹੈ ਉਹ ਗੁਰਤੇਜ ਏਲੀਅਸ ਤੇਜੀ, ਉਹਨੇ ਫਾਇਰ ਕੀਤੀ ਸੀਗੀ। ਇਹਦਾ ਇਹਨਾਂ ਦੇ ਨਾਲ ਦੋ ਔਰ ਇਹਨਾਂ ਦੇ ਸਾਥੀ ਸੀਗੇ, ਇੱਕ ਦਾ ਨਾਂ ਹੈਗਾ ਰਾਜਵੀਰ ਤੇ ਦੂਜੇ ਦਾ ਨਾਂ ਹੈਗਾ ਜੱਸਾ, ਤੇ ਆ ਚਾਰ ਪਰਸਨ ਉਸ ਦਿਨ ਆਏ ਸੀਗੇ। ਤੇ ਜੋ ਕਰਨ ਦੀ ਜੋ ਵੈਪਨ ਦੀ ਜੋ ਬੁਲੇਟ ਸੀਗੀ, ਉਹਨੇ ਗੁਰਵਿੰਦਰ ਨੂੰ ਹਿੱਟ ਕੀਤਾ ਸੀਗਾ, ਜਿਹਦੇ ਕਰਕੇ ਉਹਦੀ ਡੈਥ ਹੋ ਗਈ ਸੀਗੀ। ਤੇ ਜੋ ਗੁਰਤੇਜ ਤੇਜੀ ਨੇ ਜੋ ਬੁਲੇਟ ਜੋ ਫਾਇਰ ਕੀਤਾ ਸੀਗਾ, ਉਹ ਧਰਮਵੀਰ ਉਰਫ ਧਰਮਾ ਨੂੰ ਲੱਗੀ ਸੀਗੀ। ਇਹਦੇ ਨਾਲ ਨਾਲ ਇਹਦੋਂ ਬਾਅਦ, ਇਸ ਇਨਸੀਡੈਂਟ ਤੋਂ ਬਾਅਦ ਇੱਕ ਕਿਸੇ ਗੈਂਗਸਟਰ ਦੀ ਪੋਸਟ ਵੀ ਬੜੀ ਵਾਇਰਲ ਹੋਈ ਸੀਗੀ, ਉਹਦੀ ਵੀ ਪੁਲਿਸ ਨੇ ਫਿਰ ਤਫਤੀਸ਼ ਕੀਤੀ। ਉਹ ਜਿਵੇਂ ਪਹਿਲਾਂ ਵੀ ਮੀਡੀਆ ਦੇ ਸਾਥੀਆਂ ਨਾਲ ਸ਼ੇਅਰ ਕੀਤਾ ਸੀਗਾ ਕਿ ਆ ਇੱਕ ਸ਼ਰਾਰਤ ਭਰਿਆ ਇੱਕ ਟਰਾਈ ਸੀਗਾ, ਇੱਕ ਇਨਸੀਡੈਂਟ ਜੋ ਕਿ ਇੱਕ ਇਹਨਾਂ ਦੀ ਜੋ ਗਰੁੱਪ ਸੀਗੇ, ਇਹਨਾਂ ਦੀ ਆਪਣੀ ਪਰਸਨਲ ਰੰਜਿਸ਼ ਕਰਕੇ ਇੱਕ ਜੋ ਇਹਨਾਂ ਨੇ ਇੱਕ ਇਨਸੀਡੈਂਟ ਨੂੰ ਅੰਜਾਮ ਦਿੱਤਾ ਸੀਗਾ, ਉਹਦੀ ਵਰਤੋਂ ਕਰਕੇ ਲੋਕਾਂ 'ਚ ਡਰ ਬਿਠਾਉਣ ਦੀ ਇੱਕ ਟਰਾਈ ਕੀਤਾ ਗਿਆ ਸੀਗਾ। ਤਾਂ ਉਹਦੇ ਉੱਪਰ ਵੀ ਫਿਰ ਹੁਣ ਪੁਲਿਸ ਨੇ ਸੰਗਿਆਨ ਲੈਂਦੇ ਉਹਦੇ ਉੱਪਰ ਵੀ ਫਿਰ ਬਣਦੀ ਕਾਨੂੰਨੀ ਕਾਰਵਾਈ after registration of an F I R ਕਰੇਗੀ।
ਇਹਦੇ ਅੱਗੇ ਮੈਂ ਦੱਸਣਾ ਚਾਹੁੰਦੀ ਕਿ ਜੋ ਇਹ ਸਕਰੀਨਸ਼ਾਟ ਸੀਗਾ ਜੋ ਕਿਸੇ ਗੈਂਗਸਟਰ ਦਾ, ਉਹ ਇੱਕ ਸੀਪਾ ਨਾਂ ਦਾ ਇੱਕ ਪਰਸਨ ਹੈਗਾ ਜੋ ਪਿੱਛੇ ਮੁਕਤਸਰ ਦਾ ਰਹਿਣ ਵਾਲਾ ਹੈਗਾ, ਉਹਨੇ ਪਾਇਆ ਸੀਗਾ। ਉਹਦਾ ਨਾਂ ਹੈਗਾ ਸੁਖਦੀਪ ਸਿੰਘ ਉਰਫ ਸੀਪਾ। ਉਹਨੂੰ ਵੀ ਫਿਰ ਇਸ ਕੇਸ ਦੇ ਵਿੱਚ ਨੋਮੀਨੇਟ ਕੀਤਾ ਗਿਆ ਹੈਗਾ। ਇਹਨਾਂ ਦੀ ਸਾਰੀ ਕੀ ਸਾਰੀ ਜੋ ਮਦਦ ਹੈ, ਇੱਕ ਜਤਿੰਦਰ ਸਿੰਘ ਏਲੀਅਸ ਟਿੱਡੀ ਜੋ ਯੂ ਐਸ ਦੇ ਵਿੱਚ ਬੈਠਾ ਹੈਗਾ, ਆ ਸੀਪਾ ਵੀ ਬਾਹਰ ਹੀ ਬੈਠਾ ਹੈਗਾ, ਤੇ ਆ ਜਤਿੰਦਰ ਉਰਫ ਟਿੱਡੀ ਉਹ ਇਹਨਾਂ ਦੀ ਮਦਦ ਕਰ ਰਿਹਾ ਸੀਗਾ। ਤੇ ਜੋ ਵਜ੍ਹਾ ਰੰਜਿਸ਼ ਸੀਗੀ ਉਹ ਇੱਦਾਂ ਸੀਗਾ ਕਿ ਜੋ ਇਹ ਧਰਮਵੀਰ, ਲਵਪ੍ਰੀਤ, ਇਹਨਾਂ ਦੇ ਉੱਪਰ ਵੀ ਲੜਾਈ ਝਗੜੇ ਦੇ ਐਫ I Rs ਵੀ ਹੈ, ਤੇ ਇਹਨਾਂ ਦੇ ਸਾਥੀ ਗੁਰਵਿੰਦਰ, ਉਹਦਾ ਕੋਈ ਕ੍ਰਾਈਮ ਰੈਕੋਰਡ ਨਹੀਂ ਸੀਗਾ। ਤੇ ਧਰਮਵੀਰ ਨੇ ਜੋ ਹਰਕਰਨ ਏਲੀਅਸ ਕਰਨ ਹੈ, ਇਹਦੇ ਫਾਦਰ ਦੇ ਨਾਲ ਇਹਦੇ ਕੁਝ ਦਿਨ ਪਹਿਲਾਂ, ਵੀਹ ਪੱਚੀ ਦਿਨ ਪਹਿਲਾਂ ਕੋਈ ਖੂਨਦਾਨ ਕੈਂਪ ਵਿਖੇ ਲੜਾਈ ਝਗੜਾ ਹੋਇਆ ਸੀਗਾ ਤੇ ਇਸ ਗਰੁੱਪ ਨੇ ਹਰਕਰਨ ਦੇ ਫਾਦਰ ਨੂੰ ਕੁੱਟਿਆ ਸੀਗਾ ਤੇ ਉਸ ਚੀਜ਼ ਦਾ ਬਦਲਾ ਲੈਣ ਦੇ ਲਈ ਆ ਤੇ ਫਿਰਾਕ ਦੇ ਵਿੱਚ ਸੀਗਾ ਤੇ ਇਹਨੇ ਪਹਿਲਾਂ ਵੀ ਇੱਥੇ ਆ ਕੇ ਰੈਕੀ ਵਗੈਰਾ ਕੀਤੀ ਸੀਗੀ। ਜਿਸ ਪਹਿਲਾਂ ਜਿਸ ਦਿਨ ਇਹ ਆਏ ਸੀਗੇ ਰੈਕੀ ਕਰਨ ਔਰ ਮੇਬੀ ਹੋ ਸਕਦਾ ਇੰਸੀਡੈਂਟ ਨੂੰ ਅੰਜਾਮ ਦੇਣ ਦੇ ਲਈ, ਉਸ ਦਿਨ ਇਹਨਾਂ ਦੇ ਨਾਲ ਇਹਨਾਂ ਦਾ ਇੱਕ ਹੋਰ ਸਾਥੀ ਜੋ ਕਿ ਸੰਦੀਪ ਜਿਹਦਾ ਨਾਂ ਹੈਗਾ, ਸਮਰਾਲਾ ਦਾ ਹੀ ਰਹਿਣ ਵਾਲਾ ਹੈਗਾ ਤੇ ਜਿਹਦੇ ਉੱਪਰ ਪੁਰਾਣੇ ਪੰਦਰਾਂ ਪਰਚੇ ਹੈ, ਉਹ ਇਹਨਾਂ ਦੇ ਨਾਲ ਆਇਆ ਸੀਗਾ ਤੇ ਉਹਨੂੰ ਵੀ ਐਫ ਆਈ ਆਰ ਦੇ ਵਿੱਚ ਨੋਮੀਨੇਟ ਕੀਤਾ ਗਿਆ ਹੈਗਾ। ਤੇ ਇਹਦੇ ਸਾਥ ਸਾਥ ਇਹਨਾਂ ਦੇ ਕੁਛ ਹੋਰ ਸਾਥੀ ਹੈ, ਇੱਕ ਰਵੀ ਰਾਜਗੜ੍ਹ ਜੋ ਕਿ ਇੱਥੇ ਦਾ ਇੱਕ category A category B gangster ਹੈਗਾ, ਉਹ ਅੱਜ ਕੱਲ੍ਹ ਜੇਲ੍ਹ ਬਠਿੰਡਾ ਜੇਲ੍ਹ ਦੇ ਵਿੱਚ ਸੀਗਾ ਤੇ ਉਹ ਵੀ ਇਹਨਾਂ ਦੀ ਕਾਫੀ ਮਦਦ ਕਰਦਾ ਹੈਗਾ ਤੇ ਉਹਨੂੰ ਵੀ ਫਿਰ ਪ੍ਰੋਡਕਸ਼ਨ ਵਾਰੰਟ 'ਤੇ ਲਾਇਆ ਗਿਆ ਸੀਗਾ। ਤੇ ਅੱਗੇ ਵੀ ਜਿਹੜੇ ਜਿਹੜੇ ਪਰਸਨ ਨੇ ਇਹਨਾਂ ਦੀ ਇਸ ਇੰਸੀਡੈਂਟ ਦੇ ਵਿੱਚ ਮਦਦ ਕੀਤੀ ਹੈ, ਬੇਸ਼ੱਕ ਉਹ ਮੋਨੀਟਰੀਲੀ ਮਦਦ ਕੀਤੀ ਹੈ ਜਾਂ ਵੈਪਨ ਮੁਹੱਈਆ ਕਰਾਉਣ 'ਚ ਮਦਦ ਕੀਤੀ ਹੈ, ਉਹ ਹਜੇ ਅੱਗੇ ਜਿਵੇਂ ਜਿਵੇਂ ਤਫਤੀਸ਼ ਵਧਦੀ ਹੈ ਤੇ ਉਹਨਾਂ ਨੂੰ ਵੀ ਅੱਗੇ ਕੇਸ ਵਿੱਚ ਨੋਮੀਨੇਟ ਕਰਕੇ ਲਿਆਂਦਾ ਜਾਏਗਾ। ਬਟ ਇਸ ਪੂਰੀ ਅਰੈਸਟ ਦੇ ਨਾਲ ਜੋ ਖੰਨਾ ਦੀ ਪੁਲਿਸ ਹੈਗੀ, ਇਹਨਾਂ ਨੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਜੋ ਮੇਨ ਸਾਰੇ ਕੇ ਸਾਰੇ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਹੈਗਾ ਤੇ ਬਹੁਤ ਹੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਜਿਹਨੂੰ ਕਹਿ ਸਕਦੇ ਕਿ ਟੈਕਨੀਕਲੀ ਸਾਰਾ ਕੁਝ ਟਰੇਸ ਕਰਕੇ ਉਦੋਂ ਬਾਅਦ ਇਹਨਾਂ ਨੂੰ ਇੱਕ ਪੋਜ਼ਿਟਿਵ ਡਾਇਰੈਕਸ਼ਨ ਤੱਕ ਇਸ ਕੇਸ ਨੂੰ ਲੈ ਕੇ ਆਈ ਹੈ।
ਮੈਮ, ਜਿਹੜਾ ਦਵਿੰਦਰ ਸਿੰਘ ਨਾਲ ਕਨੈਕਸ਼ਨ ਕਿੱਦਾਂ ਜੁੜਿਆ ਨੇ, ਜਿੱਥੇ ਜਾ ਕੇ ਲੁਕੇ ਕੇ?
ਉਹੀ ਮੈਂ ਜਿਵੇਂ ਕਹਿ ਰਹੀ ਕਿ ਜਤਿੰਦਰ ਟਿੱਡੀ ਜੋ ਹੈਗਾ ਉਹ ਇਹਨਾਂ ਦੀ ਕਾਫੀ ਮਦਦ ਕਰ ਰਿਹਾ ਸੀਗਾ। ਉਹ ਯੂ ਐਸ ਦੇ ਵਿੱਚ ਬੈਠਾ ਹੈਗਾ ਤੇ ਜਿੰਨੀ ਇਨੀਸ਼ੀਅਲ ਸਾਡੀ ਪੁੱਛਗਿੱਛ ਹੈ ਉਹਦੇ ਹਿਸਾਬ ਨਾਲ ਉਹਨੇ ਇਹਨਾਂ ਦਾ ਟਾਈ ਅਪ ਕਰਾਇਆ ਸੀਗਾ। ਉਹਨੇ ਹੀ ਇਹਨਾਂ ਦੀ ਜੋ ਲੁਕਣ ਦੀ ਜਗ੍ਹਾ ਉਹ ਫਾਈਂਡ ਆਊਟ ਕਰਕੇ ਇਹਨਾਂ ਨੂੰ ਸਿਰਫ ਦੱਸਿਆ ਸੀਗਾ ਕਿ ਉੱਥੇ ਜਾ ਕੇ ਤੁਸੀਂ ਰੁਕ ਜਾਓ। ਤੇ ਹੁਣ ਅੱਗੇ ਇਹਨਾਂ ਦੀ ਪੁੱਛਗਿੱਛ, ਕਿਉਂਕਿ ਹਜੇ ਸਾਰੇ ਕੇ ਸਾਰੇ ਦੋਸ਼ੀ ਸਾਡੇ ਕੋਲ ਪੁਲਿਸ ਰਿਮਾਂਡ ਦੇ ਉੱਪਰ ਹੈ, ਤੇ ਉਹਨਾਂ ਦੀ ਕੁਐਸਚਨਿੰਗ ਕਰਨੀ ਤੇ ਡੀਟੇਲ ਦੇ ਵਿੱਚ, ਕਿਉਂਕਿ ਇਹਨਾਂ ਦੇ ਫੋਨਸ ਵੀ ਅਸੀਂ ਫੋਰੈਂਸਿਕ ਦੇ ਲਈ ਭੇਜੇ ਹੋਏ ਤੇ ਅੱਗੇ ਜਿਵੇਂ ਫੋਨ ਦਾ ਡੇਟਾ ਵੀ ਆਉਂਦਾ ਸਾਡੇ ਕੋਲ, ਤੇ ਉਹਦੇ ਕਰਕੇ ਵੀ ਕਾਫੀ ਸਾਰੀ ਚੀਜ਼ ਕਲੀਅਰ ਹੋ ਜਾਏਗੀ। ਹਜੇ ਤੱਕ ਜਿੰਨਾ ਇਹਨਾਂ ਨੇ ਦੱਸਿਆ ਹੈਗਾ, ਜਤਿੰਦਰ ਟਿੱਡੀ ਨੇ ਇਹਨਾਂ ਦੀ ਅ, ਲੁਕਣ 'ਚ ਤੇ ਅ, ਪੈਸੇ ਵਗੈਰਾ ਪ੍ਰੋਵਾਈਡ ਕਰਨ 'ਚ ਵੀ ਇਹਨਾਂ ਦੀ ਮਦਦ ਕੀਤੀ ਸੀਗੀ।
ਮੈਂ ਇੰਪੋਰਟਡ ਜਿਹੜਾ ਵੈਪਨ ਦੱਸਿਆ ਜਾ ਰਿਹਾ ਕਰਨ ਮਾਲਕ ਕੋਲ, ਇਹ ਕਿੱਥੋਂ ਲਿਆਂਦਾ ਸੀ, ਕੁਛ ਲੱਗਿਆ?
ਉਹ ਉਹ ਵੀ ਪਤਾ ਕਰਨਾ ਹੈਗਾ। ਆ ਗਲੌਕ ਹੈਗਾ, ਆਸਟਰੀਅਨ ਮੇਡ ਵੈਪਨ ਹੁੰਦਾ ਹੈਗਾ ਤੇ ਉਹ ਅ, ਉਸ ਦਿਨ ਇਹਨਾਂ ਨੇ ਅ, ਮਤਲਬ ਜੋ ਕਿਉਂਕਿ ਅਸੀਂ ਫੋਰੈਂਸਿਕ ਵੀ ਅ, ਮਤਲਬ ਤਫਤੀਸ਼ ਕਰਦੇ ਹਾਂ, ਤੇ ਉਸ ਦਿਨ ਇਸ ਵੈਪਨ ਦੇ ਨਾਲ ਫਾਇਰਿੰਗ ਨਹੀਂ ਹੋਈ ਸੀਗੀ। ਉਸ ਦਿਨ ਜੋ ਵਰਤੇ ਗਏ ਵੈਪਨ, ਉਹ ਇੱਕ ਤੀਹ ਬੋਰ ਦੀ ਪਿਸਟਲ ਤੇ ਇੱਕ ਬੱਤੀ ਬੋਰ ਦਾ ਪਿਸਟਲ ਸੀਗਾ। ਕੱਲ ਇੱਕ ਬੱਤੀ ਬੋਰ ਦੀ ਰਿਕਵਰ ਹੋਈ ਹੈ, ਹਜੇ ਉਹਦੀ ਟੈਸਟਿੰਗ ਟੈਸਟ ਦੀ ਰਿਪੋਰਟ ਆਣੀ ਬਾਕੀ ਹੈਗੀ ਤੇ ਇੱਕ ਤਾਂ ਤੀਹ ਬੋਰ ਦਾ ਵੈਪਨ ਹਜੇ ਰਿਕਵਰ ਹੋਣਾ ਬਾਕੀ ਹੈਗਾ ਤੇ ਨੌਂ ਐਮ ਐਮ ਉਸ ਦਿਨ ਵਰਤਿਆ ਨਹੀਂ ਗਿਆ ਸੀਗਾ।
ਉਹਨਾਂ ਕੋਲ ਇਦਾਂ ਦੀ ਗੱਲ ਵੀ ਹੈ ਕਿ ਵਾਰਦਾਤ ਤੋਂ ਬਾਅਦ ਇਹਨਾਂ ਨੇ ਕੋਈ ਸਬੂਤ ਨਸ਼ਟ ਕੀਤੇ ਨੇ ਜਾਂ ਮੋਬਾਈਲ ਜਾਂ ਬਾਈਕਸ ਵਗੈਰਾ?
ਉਹ ਅ, ਦੇਖਣਾ ਹੈ ਕਿਉਂਕਿ ਹਜੇ ਬਾਈਕ ਰਿਕਵਰ ਨਹੀਂ ਹੋਈ ਹੈ ਤੇ ਬਾਈਕ ਵੀ ਦੇਖਣਾ ਹੈਗਾ ਤੇ ਫੋਨ ਦਾ ਵੀ, ਅ, ਅ, ਕਿਉਂਕਿ ਹਜੇ ਅਸੀਂ ਫੋਰੈਂਸਿਕ ਦੇ ਲਈ ਭੇਜਿਆ ਹੀ ਹੋਏਗਾ ਤੇ ਜਿਵੇਂ ਰਿਪੋਰਟ ਆਂਦੀ ਤੇ ਪਤਾ ਲੱਗ ਜਾਏਗਾ ਕਿ ਇਹਨਾਂ ਨੇ ਕੁਝ ਮਿਟਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਕੀਤੀ। ਉਹ ਸਾਰਾ ਜਿਵੇਂ ਜਿਵੇਂ ਅ, ਕਿਉਂਕਿ ਤਫਤੀਸ਼ ਕੇਸ ਦੀ ਹਜੇ ਇਨੀਸ਼ੀਅਲ ਸਟੇਜ ਦੇ ਵਿੱਚ ਹੈ, ਹਜੇ ਤਾਂ ਜੋ ਦੋਸ਼ੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਅੱਗੇ ਤਫਤੀਸ਼ ਤਾਂ ਕਾਫੀ ਸਾਰੀ ਰਹਿੰਦੀ ਹੈਗੀ ਜਿਸ ਕੇਸ ਦੇ ਵਿੱਚ ਤਫਤੀਸ਼ ਹੋਏਗੀ ਤੇ ਇਹ ਸਾਰੀ ਕੀ ਸਾਰੀ ਚੀਜ਼ ਫਿਰ ਤਫਤੀਸ਼ ਦੇ ਵਿੱਚ ਸਾਨੂੰ ਅ, ਮਤਲਬ ਕਲੀਅਰ ਹੋ ਜਾਏਗੀ।